ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਲਾਏ ਗਏ ਟੈਰਿਫਾਂ ਦੇ ਪ੍ਰਭਾਵ ਅਮਰੀਕੀ ਕਾਰੋਬਾਰੀ ਅਤੇ ਗਾਹਕਾਂ ਨੂੰ ਮਹਿਸੂਸ ਹੋਣੇ ਸ਼ੁਰੂ ਹੋ ਗਏ ਨੇ। ਡੈਟਰੋਇਟ ਦੀਆਂ ਤਿੰਨ ਵੱਡੀਆਂ ਆਟੋ ਕੰਪਨੀਆਂ ਨੇ ਐਲਾਨ ਕੀਤਾ ਕਿ ਉਹਨਾਂ ਨੂੰ ਇਸ ਸਾਲ ਇਨ੍ਹਾਂ ਟੈਰਿਫਾਂ ਕਾਰਨ ਕਈ ਬਿਲੀਅਨ ਡਾਲਰ ਦੇ ਵਾਧੂ ਖਰਚੇ ਹੋਣਗੇ। ਟੈਨੇਸੀ ਦੀ ਇੱਕ ਸਟੇਨਲੈਸ ਸਟੀਲ ਭਾਂਡੇ ਬਣਾਉਣ ਵਾਲੀ ਕੰਪਨੀ ਨੂੰ ਸਿਰਫ ਇੱਕ ਸਪਲਾਈ ਤੇ ਹੀ ਪਚੱਤਰ ਹਜ਼ਾਰ ਡਾਲਰ ਦਾ ਟੈਰਿਫ ਦੇਣਾ ਪਿਆ। ਇੱਥੋਂ ਤੱਕ ਕਿ ਕਈ ਕਾਫੀ ਸ਼ਾਪਸ ਨੇ ਵੀ ਕਿਹਾ ਕਿ ਉਹਨਾਂ ਨੂੰ ਬ੍ਰਾਜ਼ੀਲ ਤੋਂ ਆਉਣ ਵਾਲੀ ਕਾਫੀ ਉੱਤੇ ਟੈਰਿਫਾਂ ਕਰਕੇ ਆਪਣੇ ਕੱਪ ਦੀ ਕੀਮਤ ਵਧਾਉਣੀ ਪੈ ਸਕਦੀ ਹੈ। ਹੁਣ ਤੱਕ ਕਈ ਕੰਪਨੀਆਂ ਨੇ ਇਹ ਕੋਸ਼ਿਸ਼ ਕੀਤੀ ਸੀ ਕਿ ਟੈਰਿਫਾਂ ਦੇ ਪੂਰੇ ਅਸਰ ਤੋਂ ਗਾਹਕਾਂ ਨੂੰ ਬਚਾਇਆ ਜਾਵੇ। ਕੁਝ ਨੇ ਟਰੰਪ ਦੀਆਂ ਡੈਡਲਾਈਨਸ ਤੋਂ ਪਹਿਲਾਂ ਹੀ ਵਧੇਰੇ ਸਪਲਾਈ ਮੰਗਵਾ ਲਈ ਸੀ ਜਾਂ ਟੈਰਿਫ ਦੀ ਲਾਗਤ ਨੂੰ ਆਪਣੇ ਕਾਰੋਬਾਰੀ ਖਰਚ ਵਾਂਗ ਸਹਿ ਲਿਆ ਸੀ, ਤੇ ਕੁਝ ਨਵੇਂ ਅੰਕੜੇ ਦੱਸ ਰਹੇ ਨੇ ਕਿ ਟੈਰਿਫ ਅਰਥ ਵਿਵਸਥਾ ਲਈ ਰੁਕਾਵਟ ਬਣ ਰਹੇ ਨੇ, ਨੌਕਰੀਆਂ ਦੇ ਅੰਕੜੇ ਕਮਜ਼ੋਰ ਹੋਏ ਨੇ, ਮੁੱਢਲੀ ਮਹਿੰਗਾਈ ਵਧੀ ਹੈ, ਟਿਕਾਊ ਸਮਾਨ ਜਿਵੇਂ ਕਿ ਗੱਡੀਆਂ ਅਤੇ ਘਰੇਲੂ ਉਪਕਰਨ ਦੇ ਆਰਡਰ ਘਟ ਗਏ ਨੇ। ਟਰੰਪ ਅਤੇ ਉਹਨਾਂ ਦੀ ਕੈਬਨਿਟ ਇਹਨਾਂ ਟੈਰਿਫਾਂ ਦੇ ਨੁਕਸਾਨਾਂ ਨੂੰ ਨਕਾਰ ਰਹੀ ਹੈ। ਰਾਸ਼ਟਰਪਤੀ ਨੇ ਜਿਸ ਸਰਕਾਰੀ ਏਜੰਸੀ ਨੇ ਰੋਜ਼ਗਾਰ ਦੇ ਅੰਕੜੇ ਜਾਰੀ ਕੀਤੇ ਸੀ, ਉਸ ਦੇ ਮੁਖੀ ਨੂੰ ਨੌਕਰੀ ਤੋਂ ਹੀ ਕੱਢ ਦਿੱਤਾ। ਟਰੰਪ ਨੇ ਕਿਹਾ ਕਿ ਸਾਡੇ ਕੋਲ ਬਹੁਤ ਸਾਰਾ ਪੈਸਾ ਆ ਰਿਹਾ ਹੈ, ਕਦੇ ਵੀ ਦੇਸ਼ ਲਈ ਇੰਨਾ ਪੈਸਾ ਨਹੀਂ ਵੇਖਿਆ, ਸੈਂਕੜੇ ਬਿਲੀਅਨ ਡਾਲਰ ਆ ਰਹੇ ਨੇ। ਅਮਰੀਕੀ ਟ੍ਰੇਡ ਪ੍ਰਤੀਨਿਧੀ ਜੈਮਿਸਨ ਗ੍ਰੀਅਰ ਨੇ ਵੀ ਇਹ ਗੱਲ ਸਿੱਧੀ ਤਰ੍ਹਾਂ ਠੁਕਰਾ ਦਿੱਤੀ ਹੈ ਕਿ ਟੈਰਿਫ ਨੌਕਰੀਆਂ ਦੀ ਕਮੀ ਲਈ ਜ਼ਿੰਮੇਵਾਰ ਨੇ।